ਤੈਨੂੰ ਇਹ ਕੰਮ ਦੇ ਵਿੱਚ ਪ੍ਰੋਫੈਸ਼ਨਲ ਆਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਹੁਣ?
ਉਹ ਤਾਂ ਜੀ ਮੈਨੂੰ ਥੋੜਾ ਜਿਹਾ ਵੀ ਲਾ ਲਾ 3 ਕੁ ਸਾਲ ਹੀ ਹੋਏ ਨੇ।
ਤਿੰਨ। ਅੱਜ ਤੁਸੀਂ 10,000 ਜੇ ਮਹੀਨੇ ਦਾ ਕਮਾਉਣੇ ਆ, ਤੁਸੀਂ ਕੱਲ ਨੂੰ 20,000 ਕਮਾਵੋਗੇ, 20 ਤੋਂ ਬਾਅਦ ਤੁਸੀਂ ਲੱਖ ਰੁਪਇਆ ਕਮਾਵੋਗੇ। ਉਹ ਤੁਹਾਡਾ ਮਤਲਬ ਹੌਸਲਾ ਤੇ। ਹਾਂਜੀ, ਸਤਿ ਸ਼੍ਰੀ ਅਕਾਲ। ਪਾਰਟ ਦੂਜਾ ਹੈ ਜੀ। ਬਾਈ ਗੁਰਪ੍ਰੀਤ ਦੁੱਗਾਂ ਦੇ ਘਰੇ ਸੀਗੇ ਤੇ ਬਾਈ ਗੁਰਪ੍ਰੀਤ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ। ਬਹੁਤ ਭਰਾਵਾਂ ਦੇ ਮਗਰਲਾ ਵੀਡੀਓ ਵਿੱਚ ਇਹਨਾਂ ਦੇ ਕਮੈਂਟ ਆਉਂਦੇ ਰਹੇ ਆ ਵੀ ਬਾਈ ਕੋਲੇ ਜਿਹੜੀ ਬਰੀਡ ਆ ਬਹੁਤ ਚੰਗੀ ਹੈ ਤੇ ਬਾਈ ਦੇ ਪਸ਼ੂ ਦੁੱਧ ਵੀ ਚੰਗਾ ਦਿੰਦੇ ਆ, ਦੁੱਧ ਦੇ ਨਾਲ ਨਾਲ ਵੀ ਬਾਈ ਜਿਹੜੀ ਖੁਰਾਕ ਹੈ ਉਹ ਕੀ ਵਰਤਦਾ। ਤਾਂ ਹੁਣ ਆਜੋ, ਨਾਲੇ ਤਾਂ ਗੁਰਪ੍ਰੀਤ ਬਾਈ ਨਾਲ ਮਿਲਾਉਣੇ, ਨਾਲੇ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਇਹਨਾਂ ਦੇ ਤੁਹਾਨੂੰ ਕੱਲੇ ਕੱਲੇ ਜਿਹੜੀ ਕੋਈ ਮੱਝ ਹੈ, ਕੱਟੀ ਹੈ ਜਿਹੜੀ ਤਿਆਰ ਹੈ, ਤੁਹਾਨੂੰ ਉਹਦੇ ਉੱਤੇ ਨਿਗਾਹ ਮਰਵਾਉਂਦੇ ਜਾਂਦੇ ਆ। ਗੁਰਪ੍ਰੀਤ ਬਾਈ, ਕੀ ਹਾਲ ਹੈ?
ਵਧੀਆ।
ਕਾਇਮ ਆ? ਤੇ ਆਜੋ ਆਪਾਂ ਦਿਖਾਈਏ, ਆਪਾਂ ਸਟਾਰਟਿੰਗ ਇੱਥੋਂ ਹੀ ਕਰੀਏ ਪਹਿਲੀ ਮੱਝ ਤੋਂ ਹੀ। ਤੇ ਇਹ ਵੀ ਦੇਖੋ ਮਿੱਤਰੋ, ਜਿਹੜੀ ਕੋਈ ਵੀ ਆਪਾਂ ਕਹਿ ਸਕਦੇ ਨਾ ਇੱਕ ਚੀਜ਼ ਹੁੰਦੀ ਆ। ਹੁਣ ਤੁਸੀਂ ਨਾ ਦੇਖੋ, ਵੀਡੀਓ ਤੁਹਾਨੂੰ ਆਟੋਮੈਟਿਕ ਹੀ ਚੱਲੀ ਜਾਣੀ ਹੈ, ਤੁਸੀਂ ਆਟੋਮੈਟਿਕ ਹੀ ਦੇਖੀ ਜਾਣੀ ਹੈ। ਵੀ ਇਹਦੇ ਵਿੱਚ ਉਹ ਚੀਜ਼ ਦਾ ਵੀ ਜ਼ਰੂਰ ਧਿਆਨ ਦੇਖਣਾ ਵੀ ਕੋਈ ਮੱਝ ਜਿਹੜੀ ਕੁਆਲਿਟੀ ਤੋਂ ਬਾਹਰ ਜਾਂ ਬਰੀਡ ਤੋਂ ਬਾਹਰ ਨਹੀਂ, ਠੀਕ ਹੈ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਜਦੋਂ ਪਸ਼ੂ ਪਾਲਕ ਨੇ ਹਨਾ ਇਹ ਗੱਲਾਂ ਤੇ ਵੀ ਧਿਆਨ ਰੱਖ ਕੇ ਜਾਣਾ, ਉਹਨੇ ਆਟੋਮੈਟਿਕ ਹੀ ਅੱਗੇ ਵਧਣ ਵਾਲਾ ਕੰਮ ਹੀ ਹੁੰਦਾ। ਜਦੋਂ ਬਰੀਡ ਤੇ ਧਿਆਨ ਰੱਖਦੇ ਆ, ਦੁੱਧ ਤੇ ਧਿਆਨ ਰੱਖਦੇ ਆ, ਤਾਂ ਬੰਦਾ ਇਹ ਚੀਜ਼ਾਂ 'ਚੋਂ ਮਾਰ ਨਹੀਂ ਖਾ ਸਕਦਾ। ਗੁਰਪ੍ਰੀਤ ਬਾਈ, ਇਹ ਕਿਹੜੇ ਸੂਏ ਆ ਪਹਿਲੀ ਝੋਟੀ ਜਿਹੜੀ?
ਦੂਜੇ ਸੂਏ ਜੀ, ਛੇ ਦੰਦ ਆ ਜੀ।
ਅੱਛਾ, ਇਹ ਛੇ ਦੰਦ ਆ ਬਾਈ।
ਹਾਂ ਜੀ।
ਤੇ ਇਹਦਾ ਦੁੱਧ ਕਿੰਨਾ ਸੀ ਪਹਿਲਾਂ?
ਇਹਦੇ ਆਪਾਂ ਕੰਡੇ ਦਾ 24 ਕਿਲੋ ਕਰਕੇ ਲਿਆਈ ਤੀ।
ਤੇ ਹੁਣ ਸੂਈ ਵੀ ਹੈ?
ਲੈਤੀ ਹੈ ਜੀ। ਹਾਂ ਜੀ, ਹੁਣ ਹੋ ਗਏ ਨਾ 3 ਮਹੀਨੇ ਹੋ ਗਏ ਜੀ।
ਅੱਛਾ, 3 ਮਹੀਨੇ ਹੋ ਗਏ। 24 ਕਿਲੋ ਆਪਾਂ ਕੰਡੇ ਦਾ ਜੋਖ ਕੇ ਲਿਆਏ ਸੀ।
ਹਾਂ ਜੀ, ਥੋੜੀ ਬਿਮਾਰ ਕਰਕੇ ਥੋੜੀ ਲਿੱਸੀ ਹੋ ਗਈ, ਪਹਿਲਾਂ ਬਹੁਤ ਰਾਜੀ ਦੀ।
ਠੀਕ ਹੈ। ਤੇ ਆਪਣੇ ਘਰੇ ਕਿੰਨਾ ਦੇ ਦਿੰਦੀ ਸੀ ਆ ਕੇ?
ਆਪਣੇ ਆ ਕੇ ਇਹਨੇ 20 ਦਿੱਤਾ ਜੀ।
20 ਦਿੱਤਾ, ਚਲੋ ਇੰਨਾ ਕੁ ਤਾਂ ਫਰਕ ਪੈ ਜਾਂਦਾ।
ਵੀ ਬਿਮਾਰ ਹੋ ਗਈ ਜਾ ਕੇ ਜੀ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ।
ਓਕੇ, ਬਿਮਾਰ ਹੋ ਗਏ, ਠੀਕ ਹੈ। ਨਹੀਂ, ਝੋਟੀ ਖੈਰ ਬਹੁਤ ਵਧੀਆ ਮਿਲੀ ਸੀ।
ਹਾਂ ਜੀ, ਕੱਟਾ ਜੀ ਉਹ ਪਰਲੇ ਸਿਰ।
ਤੇ ਮਗਰ ਕੀ ਆਈ ਸੀ ਇਹਦੇ? ਅੱਛਾ, ਕੱਟਾ ਸੀਗਾ ਬਾਈ। ਤੇ ਇਹ ਝੋਟੀ ਆਪਾਂ ਦਿਖਾਈ ਦਿੱਤੀ ਸੀ ਬਾਈ ਦੀ ਜਿਹੜੀ ਬਕਾਊ ਝੋਟੀ ਆ। ਇਹ ਵੀ ਬਾਈ ਐਂਡ ਗੱਲਬਾਤ ਹੀ ਆ, ਤੁਸੀਂ ਦੁਬਾਰੇ ਵੀ ਇਹਦੇ ਵਿੱਚ ਇੱਕ ਵਾਰੀ ਝਾਤੀ ਤੁਸੀਂ ਮਾਰ ਸਕਦੇ ਆ। ਤਾਂ ਪਹਿਲੇ ਪਾਰਟ ਦੇ ਵਿੱਚ ਇਹਦੀ ਸਾਰੀ ਤੋਰ ਕੇ ਵੀਡੀਓ ਬਣਾਈ ਆ, ਉਹ ਤੁਸੀਂ ਦੇਖ ਸਕਦੇ ਆ ਜਾ ਕੇ। ਤੇ ਗੁਰਪ੍ਰੀਤ, ਆਹ ਗੱਲ ਕਰੀਏ ਕੋਹੇਨੂਰ ਵਾਲੀ ਝੋਟੀ ਜਿਹੜੀ ਦੱਸਦੇ ਸੀ।
ਹਾਂ ਜੀ, ਹਾਂ, ਕੋਹਨੂਰ ਦੀ ਹੈ ਜੀ।
ਅੱਛਾ, ਠੀਕ ਹੈ। ਇਹਦਾ ਕਿੰਨਾ ਟਾਈਮ ਰਹਿ ਗਿਆ ਬਾਈ?
ਬਸ ਇਹ ਦਿਨ ਪੂਰੀ ਨਹੀਂ ਇਹਦਾ ਜੀ।
ਇਹ ਵੀ ਉਮਰ ਦੀ ਛੋਟੀ ਆ ਬਾਈ, ਕੱਟੀ ਆ ਹਜੇ ਹਨਾ।
ਹਾਂ ਜੀ, ਦੋ ਦੰਦ ਇਹ ਕਰਦੀ ਹੈ ਜੀ।
ਹਾਂ, ਅੱਗੇ ਦੇਖੋ ਹੁਣ ਇਹ ਜੇ ਅਡਰ ਆਪਾਂ ਨੂੰ ਦੇਖਣ ਨੂੰ 2-4 ਸਾਲ 5 ਸਾਲ ਜੇ ਮਗਰ ਜਾਂਦੇ ਆ ਤਾਂ ਵਪਾਰੀ ਵੀ ਜਦੋਂ ਆਪਾਂ ਪਹਿਲੇ ਵੇਚ ਦਿੰਦੇ ਉਹ ਕੱਟੀ ਕਹਿ ਕੇ ਮੁੜ ਜਾਂਦੇ ਸੀ ਵੀ ਕੱਟੀ ਹੈ, ਕਿਉਂਕਿ ਚੱਡੇ ਨਹੀਂ ਹੁੰਦੇ ਸੀ ਉਹਨਾਂ ਦੇ ਹਨਾ।
ਹਾਂ ਹਾਂ ਜੀ।
ਬਰੀਡ ਦੇ ਨਾਲ ਫਰਕ ਦੇਖੋ, ਆਮ ਵੱਡੀਆਂ ਮੈਸਾਂ ਆਮ ਘਰਾਂ 'ਚ ਉਹੀ 10-12 ਲੀਟਰ ਦੁੱਧ ਦਿੰਦੀਆਂ ਤੇ ਬਰੀਡ ਦੇ ਨਾਲ ਉਹੀ 10-12 ਲੀਟਰ ਪਹਿਲੀਆਂ 'ਚ ਹੀ ਮਿਲ ਜਾਂਦਾ ਹਨਾ।
ਹਾਂ ਜੀ।
ਤਾਂ ਇਹ ਝੋਟੀ ਬਾਈ,
ਇਹ ਸਾਹਮਣੇ ਪਤਾ ਕਿਹੜੀ ਦੀ ਹੈ ਜੀ, ਉਹ ਇਹ ਵੀ ਦਿਨ 10 ਦਿਨ ਰਹਿੰਦੇ ਨੇ ਪੂਰੇ ਹੋਣ ਜੀ।
ਅੱਛਾ, ਇਹਦੇ 'ਚ ਵੀ 10 ਦਿਨ ਰਹਿੰਦੇ ਆ ਪੂਰੇ ਹੋਣ ਵਾਲੇ 'ਚ।
ਹਾਂ,
ਤੇ ਉਦੋਂ ਬਾਅਦ ਫੇਰ ਗੁਰਪ੍ਰੀਤ ਬਾਈ ਆ ਖੜੀ ਆ ਨਾਲ ਮੱਝ।
ਇਹ ਆਪਣੇ ਉਧਰ ਹਰਿਆਣੇ ਤੋਂ ਲਿਆਤੀ ਤੀ, ਇਹ ਮੇਲੇ ਚ ਚਵਾਈ ਵੀ ਹੋਈ ਹੈ 18.5 ਜੀ, ਉੱਥੇ ਮੇਲਾ ਲੱਗਿਆ ਜਿੱਥੇ ਮਹਿਮ ਜੀ।
ਅੱਛਾ, ਮੈਂ ਮੇਲੇ 'ਚ 18.5 ਲੀਟਰ ਦੀ ਚਵਾਈ ਹੋਈ ਵੀ ਹੈ।
ਹਾਂ, ਚਾਰ ਦੰਦ ਦੀ।
ਅੱਛਾ, ਇਹ ਵੀ ਬਹੁਤ ਵਧੀਆ ਗੱਲ ਹੈ। ਤੇ ਉਦੋਂ ਬਾਅਦ ਇਹ ਵੀ ਝੋਟੀ ਬਹੁਤ ਸੋਹਣੀ ਖੜੀ ਹੈ, ਪਿੱਠ ਪੁੜੇ ਦੀ ਇਹ ਵੀ ਬਹੁਤ ਚੰਗੀ ਹੈ। ਇਹ ਕਿਹੜੇ ਦੀ ਹੈ?
ਇਹ ਤੇ ਇਹਦਾ ਹੀ ਆਪਾਂ ਸਾਹਣ ਦਾ ਪਤਾ ਹੀ ਆਪਣਾ, ਇਹ ਸਰਕਾਰੀ ਸਾਹਣ ਦੀ ਹੈ ਜੀ ਹਰਿਆਣੇ ਦੀ ਸਰਕਾਰੀ ਦੀ ਉਹਦੀ ਹੈ ਜੀ, ਸੀਮਨ ਦੀ, ਸਰਕਾਰੀ ਸੀਮਨ ਦੀ ਹੈ ਜੀ ਸਰਕਾਰੀ।
ਓਕੇ ਓਕੇ, ਇਹ ਵੀ ਹਰਿਆਣੇ ਦੇ ਵਿੱਚੋਂ ਆਈ ਵੀ ਸੀ ਮਗਰ, ਹਰਿਆਣੇ ਦੇ ਸੀਮਨ ਦੀ ਹੈ। ਠੀਕ ਹੈ ਬਾਈ।
ਤੇ ਆਪਾਂ ਜਿਹੜੀ ਮਗਰ ਚਵਾਈ ਕਰਾਈ ਸੀ ਉਹ ਕਿਹੜੀ ਮੱਝ ਆ? ਆਹ?
ਉਹ ਆਈ ਇਹੀ ਜੀ, ਇਹੀ ਜੀ।
ਅੱਛਾ ਜੀ, ਇਸੇ ਦੀ ਸੀ।
ਹੂੰ।
ਤੇ ਆਹ ਦੇਖੋ ਵੀ ਮੱਝ, ਤੇ ਇਹਨਾਂ ਦੇ ਵਿੱਚੋਂ ਤਾਂ ਜਿਹੜੀਆਂ ਖੜੀਆਂ ਮੇਰੇ ਹਿਸਾਬ ਨਾਲ ਦੋ ਤਿੰਨ ਮੱਝਾਂ ਤਾਂ ਚਵਾਈ ਹੋਈ ਵੀ ਆਪਣੇ ਵਾਲੇ ਚੈਨਲ ਤੇ ਹਨਾ।
ਹੂੰ।
ਤਾਂ ਜੇ ਤੁਸੀਂ ਦੇਖੋ ਨਾ, ਉਹ ਤੇ ਵੀ ਮਗਰ ਜਾ ਕੇ ਮਗਰਲੇ ਸਾਲ ਦੀ ਚਵਾਈ ਹੋਈ ਵੀ ਹੈ, ਬਹੁਤ ਜ਼ਿਆਦਾ ਵਧੀਆ। ਤੇ ਪਰ ਆਹ ਟਾਈਮ 'ਚ ਥੋੜੀ ਜਿਹੀ ਤੁਹਾਨੂੰ ਪਤਾ ਵੀ ਜਿਹੜੀ ਆ ਲਾਲੀ ਦੀ ਪ੍ਰੋਬਲਮ ਜ਼ਰੂਰ ਆ ਜਾਂਦੀ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਹੁਣ ਨਾ ਤਾਂ ਧੁੱਪ 'ਚ ਬਾਹਰ ਬੰਨ ਸਕਦੇ ਹਾਂ, ਕਿਉਂਕਿ ਧੁੱਪ ਛੇਤੀ ਆ ਜਾਂਦੀ ਹੈ ਤੇ ਧੁੱਪ ਜ਼ਬਰਦਸਤ ਹੁੰਦੀ ਆ ਟਾਈਮਾਂ ਦੀ।
ਹਾਂ ਜੀ।
ਤਾਂ ਥੋੜਾ ਜਿਹਾ ਸ਼ੈੱਡਾਂ ਦੇ ਵਿੱਚ ਰਹਿਣ ਦੇ ਨਾਲ ਥੋੜਾ ਜਿਹਾ ਪਸ਼ੂ ਲਾਲੀ ਆਟੋਮੈਟਿਕ ਹੀ ਫੜਦਾ। ਤੇ ਅਡਰ ਥਣ ਲੇਵਾ ਇਹਦਾ ਵੀ ਦੇਖੋ। ਇਹਦਾ ਹੁਣ ਦੁੱਧ ਕਿੰਨਾ ਸੀ?
ਇਹ ਹੁਣ 16 17 ਇਹਨੂੰ ਹੋ ਗਏ 7 ਮਹੀਨੇ ਸੂਈ ਨੂੰ।
7 ਮਹੀਨੇ ਹੋ ਗਏ ਸੂਈ ਨੂੰ। ਹੁਣ ਗੱਭਣ ਕਿੰਨੇ ਟਾਈਮ ਦੀ?
ਗੱਭਣ ਇਹ 1.5 2 ਮਹੀਨੇ ਦੀ ਹੈ ਬਸ।
ਅੱਛਾ, ਚੈੱਕ ਪਾਸ ਕਰਾਉਣ ਵਾਲੀ ਆ ਬਸ।
ਥੋੜਾ ਹਾਂ ਜੀ, ਚੈੱਕ ਪਾਸ ਕਰਾਉਣ ਵਾਲੀ ਹੈ ਵੀ ਟਾਈਮ ਤੇਰੇ ਬਾਹਰ ਟਾਈਮ ਹੋਈ ਹੈ, ਗਰਮੀ ਵਾਲੀ ਦੀ ਪਹਿਲਾਂ।
ਨਹੀਂ ਨਹੀਂ, ਬਹੁਤ ਸੋਹਣੀ ਆ ਕਰਮ ਵਾਲੀ ਇਹ ਵੀ ਬਈ ਮੱਝ ਗੁਰਪ੍ਰੀਤ। ਤੇ ਆਪਾਂ ਜੇ ਆ ਇਹਦੀ ਗੱਲ ਕਰੀਏ ਝੋਟੀ ਦੀ।
ਇਹ ਕੋਹਿਨੂਰ ਵਾਲੇ ਦੀ ਮਾਂ ਹੈ, ਉਹ ਇੱਕ ਝੋਟੀ ਖੜੀ ਹੈ ਉਹਦੀ ਮਾਂ ਹੈ।
ਅੱਛਾ, ਉਹਦੀ ਮਾਂ ਗਈ, ਠੀਕ ਹੈ।
ਹਾਂ,
ਤੇ ਇਹਦਾ ਦੁੱਧ ਕਿੰਨਾ ਹੁੰਦਾ ਜੀ ਗੁਰਪ੍ਰੀਤ?
ਇਹ ਨਾਰਮਲ ਬਸ ਅਸੀਂ 17 18 ਵਜੇ ਇੱਥੇ ਗਏ।
17 18।
ਇਹ ਵੀ ਇੰਨਾ ਹੀ ਦੇ ਤੀਜੇ ਸੂਏ।
ਓਕੇ।
ਹਾਂ,
ਤੇ ਆ ਵੱਡੀ ਵੱਡੀ ਮੱਝ ਦੀ ਇਹਦੀ ਕੀ ਹਿਸਟਰੀ ਹੈ?
ਇਹ ਤਾਂ ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀ, ਬਹੁਤ ਦੁੱਧ ਦੀ ਹਲੇ 22 ਲੀਟਰ ਦੁੱਧ ਦੇ ਹਲੇ।
ਓਕੇ।
ਇਹ ਤਾਂ ਬਿਮਾਰ ਬਹੁਤ ਹੋ ਗਈ, ਹੁਣ ਵੀ 16 17 ਦੇ ਹੈ ਜੀ।
ਬਈ ਹੱਡ ਦੇਖ ਬਾਈ ਇਹਦਾ, ਭਾਵਾਂ ਦੀ ਲੱਸੀ ਹੋ ਗਿਆ, ਹੱਡ ਨਿਕਲ ਗਏ ਹਨਾ।
ਬਹੁਤ ਰਾਜੀ ਆਪਣਾ ਸਹੀ ਸਹੀ ਇਹਦੀ ਵੀਡੀਓ ਵੀ ਹੈਗੀ ਆਪਣੇ ਕੋਲੇ।
ਹਾਂ,
ਬਹੁਤ ਰਾਜੀ ਮੱਝ ਦੀ।
ਇਧਰ ਬਣਤਰੀ ਬਹੁਤ ਚੰਗੀ ਆ। ਰਾਈ ਤੇ ਚਲ ਗੁਰਪ੍ਰੀਤ ਹੋ ਜਾਂਦਾ ਹਨਾ ਪਸ਼ੂ, ਚਲੋ ਐ ਹੁੰਦਾ ਜਿਵੇਂ ਕੋਈ ਬਿਮਾਰ ਠਮਾਰੀ ਦੇ ਵਿੱਚੋਂ ਵੀ ਨਿਕਲ ਗਿਆ ਪਸ਼ੂ ਤੋਂ ਬਾਅਦ ਤੰਦਰੁਸਤ ਛੇਤੀ ਹੋ ਜੇ ਨਾ, ਰਾਈ ਤੇ ਚੱਲ ਬੰਦਾ ਅਗਲੇ ਸਾਲ ਕਰ ਲੈਂਦਾ ਬਾਈ।
ਹਾਂ, 2 ਕਿਲੋ ਦੁੱਧ ਦੁਬਾਰੇ ਉੱਠੀ ਹੈ।
ਪਰ ਇਹਦੇ ਨਾਲ ਦੀਆਂ ਜਿਵੇਂ ਕੋਈ ਆਪਾਂ ਐ ਕਹਿੰਦੇ ਨਾ ਹੱਡ ਹੁੱਡ ਤਾਂ ਬਹੁਤ ਜ਼ਿਆਦਾ ਦੇਖਣ ਨੂੰ ਪਤਾ ਲੱਗਦਾ ਕਿੰਨੀ ਖੁੱਲੀ ਆ ਹਨਾ।
2 ਕਿਲੋ ਦੁੱਧ ਆ ਗਿਆ ਸੀ, ਘਟ ਗਿਆ ਸੀ 2 ਕਿਲੋ 16 ਕਿਲੋ ਆ ਗਈ ਦੁਬਾਰੇ।
ਅੱਛਾ, ਦੁਬਾਰੇ 16 ਤੋਂ ਆ ਗਈ ਸੀਗੀ।
ਹਾਂ, 2 ਕਿਲੋ ਰਹਿ ਗਿਆ ਸੀ।
ਅੱਛਾ, 2 ਕਿਲੋ ਰਹਿ ਗਿਆ ਸੀ। ਤੇ ਹੁਣ ਦੁਬਾਰੇ ਕਿੰਨਾ ਦੇਈ ਜਾਂਦੀ ਹੁਣ?
16 ਦੀ।
16 ਦੇਈ ਜਾਂਦੀ। ਇਹ ਬਹੁਤ ਵਧੀਆ ਗੱਲ ਆ। ਬਾਕੀ ਗੁਰਪ੍ਰੀਤ ਮਿਹਨਤ ਬਹੁਤ ਆ ਬਾਈ ਤੁਹਾਡੇ ਸਾਰੇ ਪਰਿਵਾਰ ਦੀ ਹਨਾ, ਇਹ ਵੀ ਬਹੁਤ ਆ।
ਹਾਂ,
ਤੇ ਇਹ ਮੱਝ ਗੁਰਪ੍ਰੀਤ ਆਪਣਾ ਕਿੰਨਾ ਦੁੱਧ ਦਿੰਦੀ ਬਾਈ?
ਇਹ 16 17 ਬਸ ਇੱਥੇ ਕਿ ਦਿੰਦੀ ਜੀ।
ਇਹ ਵੀ 16 17। ਤੇ ਦੂਜੀ
ਹਾਂ, ਉਹ 18 19 ਜੀ।
ਉਹ 18 19। ਤੇ ਪਰਲੀ ਝੋਟੀ
ਉਹ 20 ਪਲੱਸ ਸੀ।
ਉਹ 20 ਪਲੱਸ।
ਆ ਆ ਨੇ ਕੱਟੀਆਂ ਨੇ ਦੋਹਾਂ ਦੀਆਂ, 80,000 ਰੁਪਏ 43 54 ਦੀ ਕੱਟੀ ਹੈ ਜੀ।
ਤੇ ਅੱਛਾ, ਆਹ ਦੋਨਾਂ ਦੀਆਂ। ਅੱਛਾ, 43 54 ਦੀ।
43 54 ਦੀ ਕੱਟੀ ਨੇ, ਆਹ ਪਰਲੀ 43 54 ਹੈ, ਉਹ 4705।
ਅੱਛਾ, ਆਹ ਦੋਨੇ 43 54 ਦੀਆਂ ਕੱਟੀਆਂ ਬਾਈ।
ਹਾਂ ਜੀ,
ਤੇ ਇੱਧਰ ਆਪਣੀਆਂ ਕੱਟੀਆਂ ਹੀ ਆ ਗਈਆਂ ਇਧਰਲੇ ਪਾਸੇ ਵੀ ਆਲਮ ਤੇ ਮਰਵਾ ਨਿਗਾ।
ਹਾਂ ਸਾਰੀ।
ਗੁਰਪ੍ਰੀਤ, ਜੇ ਆਪਾਂ ਗੱਲ ਕਰੀਏ ਹੁਣ ਜਿਹੜੀ ਆਪਣੇ ਦੁੱਧ ਵਾਲੇ ਪਸ਼ੂਆਂ ਨੂੰ, ਜਿਵੇਂ ਜ਼ਿਆਦਾ ਸਵਾਲ ਵੀ ਹੁੰਦਾ ਕਮੈਂਟਾਂ 'ਚ ਵੀ ਬਾਈ ਖੁਰਾਕ ਵੀ ਲਾਜ਼ਮੀ ਪੁੱਛਿਆ ਕਰੋ ਹਨਾ, ਤਾਂ ਹੁਣ ਜਿਹੜੀ ਆਪਣੇ ਜਿਵੇਂ ਹੁਣ ਤੁਹਾਡੇ ਫਾਰਮ ਦੀ ਜਿਹੜੀ ਦੁੱਧ ਵਾਲੇ ਪਸ਼ੂਆਂ ਦੀ ਖੁਰਾਕ ਕੀ ਚੱਲੀ ਜਾਂਦੀ ਹੈ?
ਬਾਈ ਆਹ ਫੀਡ ਤਿਆਰ ਕਰਾ ਕੇ ਲਿਆਉਣੀ ਜੀ।
ਫੀਡ ਤਿਆਰ ਕਰਾ ਕੇ ਲਿਆਉਣਾ ਹੁੰਦਾ।
ਭਾਵੇਂ ਤੁਸੀਂ ਫਾਰਮੂਲਾ ਦੱਸਦੇ ਉਹੀ ਜਿਹਾ ਫਾਰਮੂਲਾ ਤਿਆਰ ਕਰਾ।
ਅੱਛਾ, ਉਹੀ ਫਾਰਮੂਲੇ ਤਿਆਰ ਹੁੰਦੀ ਆ।
ਹਾਂ ਜੀ, ਤਿਆਰੀ ਕਰਾ ਕੇ ਲਿਆਉਣੀ ਜੀ।
ਠੀਕ ਹੈ, ਠੀਕ ਹੈ। ਤੇ ਨਾਲ ਐਕਸਟਰਾ ਕੀ ਕੋਈ ਹੋਰ ਚੀਜ਼?
ਐਕਸਟਰਾ ਮਿੰਨੀ ਮਿਕਸਚਰ ਜੀ, ਬਸ ਕੈਲਸ਼ੀਅਮ ਜੀ।
ਕੈਲਸ਼ੀਅਮ ਤੇ ਮਿਨਰਲ ਮਿਕਸਚਰ ਇਹ ਚੱਲੀ ਜਾਂਦੇ ਰਹਿੰਦੇ ਆ, ਜਾਂ ਬੜੇ ਦੀ ਖਲ ਖੋਲ ਆਪਾਂ ਪਾ ਦਿੰਦੇ ਆ ਹਨਾ ਐਕਸਟਰਾ ਹਨਾ।
ਹਾਂ, ਨਾ ਉਹ ਨਹੀਂ ਪਾਈ ਆਪਾਂ ਕਦੇ, ਆਪਾਂ ਵਿੱਚ ਹੀ ਪਾ ਕੇ ਲਿਆਉਣੇ ਬਸ ਜੀ।
ਅੱਛਾ ਤੁਸੀਂ ਵਿੱਚ ਹੀ ਪਵਾ ਦਿੰਦੇ ਆ ਸਾਰਾ।
ਮੈਂ ਵਿੱਚ ਹੀ ਪਾਉਣਾ ਸਰੋਂ ਦੀ ਖਲ, ਜਿਵੇਂ ਖਲ ਥੋੜੀ ਵਧਾ ਨੇ ਜੀ।
ਓਕੇ। ਗੁਰਪ੍ਰੀਤ, ਤੈਨੂੰ ਇਹ ਕੰਮ ਦੇ ਵਿੱਚ ਪ੍ਰੋਫੈਸ਼ਨਲ ਆਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਹੁਣ?
ਉਹ ਤਾਂ ਇਹ ਮੈਨੂੰ ਥੋੜਾ ਜਿਹਾ ਜੀ ਲਾ ਲਾ 3 ਕੁ ਸਾਲ ਹੀ ਹੋਏ ਨੇ।
3 ਸਾਲ ਹੀ ਹੋਏ ਆ।
ਹਾਂ, ਉਹ ਪਹਿਲਾਂ ਚਲੋ ਪਸ਼ੂ ਫਿਰਦੇ ਰਹਿੰਦੇ ਸੀ।
ਹਾਂ, ਅੱਛਾ, ਠੀਕ ਹੈ।
ਹਾਂ
ਵੀ 3 ਸਾਲਾਂ ਦਾ ਜਾਣੀ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਜੰਗੀ ਲੈਵਲ ਦਾ ਕੰਮ ਆਪਾਂ 3 ਸਾਲਾਂ ਦਾ ਤੋਰਿਆ ਵਾ।
ਹਾਂ, ਇਹ ਤਾਂ ਲਾ ਲਾ ਬਹੁਤ ਉਹ ਕਰ
ਵਧੀਆ। ਤੇ 3 ਸਾਲਾਂ ਦਾ ਜਿਹੜਾ ਤੇਰਾ ਤਜਰਬਾ ਬਾਈ, ਉਹਦੇ 'ਚ ਤੂੰ ਫਾਰਮ ਬਾਰੇ ਜਿਹੜੇ ਨਵੇਂ ਮੁੰਡੇ ਵੀ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੂੰ ਆਪਦੇ ਤਜਰਬੇ ਤੋਂ 3 ਸਾਲਾਂ ਦੇ?
ਬਸ ਇਹੀ ਕਹਿਣਾ ਚਾਹੁੰਦਾ ਜੀ, ਜ਼ਿਆਦਾ ਕੰਮ ਕਰੋ, ਮਿਹਨਤ ਕਰੋ। ਅੱਜ ਬੇਸ਼ਰਮੀ ਮੰਨਦਾ ਇਹ ਕੰਮਾਂ ਦੀ, ਕੋਈ ਵੀ ਬੇਸ਼ਰਮੀ ਕੇ ਆਪਦਾ ਕੰਮ ਕਰਦੇ ਜੀ ਘਰੇ।
ਹਾਂ ਬਿਲਕੁਲ,
ਲੋਕ ਬਾਹਰੇ ਜਾ ਕੇ ਵੀ ਕਰਦੇ ਨੇ ਕੰਮ ਜੀ, ਫਿਰ ਕੰਮ ਕਰਦੇ ਫਿਰ ਨੌਕਰ ਬਣ ਕੇ, ਪਰ ਆਪਦਾ ਘਰ ਦਾ ਕੰਮ ਆ ਜੀ, ਇਹਦੀ ਕੋਈ ਰੀਸ ਨਹੀਂ ਇਹ ਕੰਮ ਦੀ, ਵਧੀਆ ਜੀ ਉਹ ਹੈ ਜੀ।
ਹਾਂ ਹਾਂ, ਰੀਸ ਨਹੀਂ, ਜਾਣੀ ਕਿ ਘਰੇ ਰਹਿਣ ਵਾਲਾ ਕੰਮ ਤੇ ਸਭ ਤੋਂ ਜ਼ਿਆਦਾ ਚੰਗਾ ਕੰਮ ਮੰਨਦੇ ਹੋ ਤੁਸੀਂ ਵੀ ਸਰਦਾਰੀ ਕੰਮ ਆ ਬਾਈ, ਹਨਾ?
ਘਾਟੇ ਦਾ ਕੰਮ ਕੁਛ ਨਹੀਂ ਹੈਗਾ ਜੀ ਇਹ। ਹਾਂ ਜੀ, ਸਾਰਾ ਵਧੀਆ ਕੰਮ ਆ ਜੀ ਇਹ। ਹਾਂ ਜੀ, ਸਰਦਾਰੀ ਕੰਮ ਆ ਬਾਈ।
ਵੀ ਬਸ ਉਹੀ ਤੁਹਾਡੇ ਵਾਲੀ ਗੱਲ ਆ ਵੀ ਮਿਹਨਤ ਹੈ, ਭਾਵੇਂ ਦੀ ਜਿੰਨਾ ਮਰਜ਼ੀ ਵਧਾ ਲਓ।
ਹਾਂ ਜੀ, ਹਾਂ ਜੀ।
ਹਾਂ
ਹੁਣ ਥੋੜ੍ਹਾ ਜਿਹਾ ਹੁਣ ਮੁੰਡੇ ਜਿਹੜੇ ਆਉਣ ਵੀ ਵੱਧ ਲੱਗ ਗਏ ਜੀ।
ਓਕੇ, ਹਾਂ ਬਹੁਤ ਫਰਕ ਪੈ ਗਿਆ ਬਾਈ, ਹਾਂ ਨਵੇਂ ਬਹੁਤ।
ਹਾਂ, ਨਵੇਂ ਮੁੰਡੇ ਬਹੁਤ ਫਰਕ ਪੈ ਗਿਆ ਜੀ ਹੁਣ।
ਦੇਖੋ ਵੀ ਮਿੱਤਰੋ, ਇਹ ਚੀਜ਼ ਫਾਰਮ ਦੀ ਤਾਂ ਇੱਕ ਗੱਲ ਇਹੋ ਜਿਹੀ ਹੁੰਦੀ ਆ, ਇਹ ਤਾਂ ਜੇ ਤੁਸੀਂ ਅੱਜ ਮਿੱਥ ਕੇ ਜਾ ਵੜੋ ਵੀ ਸਾਡੀ ਯਾਰ ਸਾਲ ਦੀ ਅਸੀਂ ਮਹੀਨੇ ਦਾ 10,000 ਕਮਾਉਣੇ ਆ ਪਸ਼ੂਆਂ ਦੇ ਵਿੱਚ, ਹਾਂ ਤੁਹਾਡੇ ਵਿੱਚ ਕੰਮ ਕਰਨ ਦਾ ਇੱਕ ਜਜ਼ਬਾ ਹੋਵੇ, ਹੌਸਲਾ ਹੋਵੇ, ਹੌਸਲੇ ਬੁਲੰਦ ਚਾਹੀਦੇ ਆ।
ਹਾਂ
ਇਹਦੇ ਵਿੱਚ ਨਫੇ ਨੁਕਸਾਨ ਵੀ ਹੋ ਜਾਂਦਾ, ਜੇ ਤੁਹਾਨੂੰ ਕਿਸੇ ਦਿਨ ਫਾਇਦਾ ਹੈ ਤਾਂ ਕਿਸੇ ਦਿਨ ਨੁਕਸਾਨ ਵੀ ਹੋ ਸਕਦਾ ਹੈ, ਪਰ ਉੱਥੇ ਢੇਰੀ ਨਹੀਂ ਢਾਉਣੀ ਹੁੰਦੀ।
ਨੁਕਸਾਨ। ਹਾਂ ਜੀ, ਇਹਦੇ ਹੌਸਲਾ ਰੱਖ ਕੇ ਇੱਕ ਚੱਲਣਾ ਪੈਂਦਾ ਨਾਲ ਜੀ।
ਹਾਂ, ਕਿਉਂਕਿ ਵਿੱਚ ਆਮ ਆਪਾਂ ਮੈਂ ਦੇਖਿਆ ਹੀ ਆਪਣੇ ਕੋਲੇ ਬੰਦਾ ਆ ਜਾਂਦਾ ਵੀ ਬਾਈ ਜੀ ਇੱਕ ਦੋ ਪਸ਼ੂ ਲੈਤੇ ਇੱਕ ਅੱਧਾ ਖਰਾਬ ਹੁੰਦਾ, ਉਹਦੇ ਉੱਤੇ ਢੇਰੀ ਢਾਉਣ ਵਾਲੀ ਗੱਲ ਨਹੀਂ। ਜੇ ਕੋਈ ਪਸ਼ੂ ਨੁਕਸਾਨ ਦੇਊਗਾ, ਤੁਹਾਡਾ ਫਾਇਦਾ ਵੀ ਉਹੀ ਪਸ਼ੂ ਕਰਕੇ ਜਾਊ ਦੂਜੇ ਸੂਏ।
ਹਾਂ ਜੀ, ਹਾਂ ਜੀ,
ਤੇ ਤੁਸੀਂ ਹਾਂ ਉਹ ਤੁਸੀਂ ਆਪ ਜਿਹੜਾ ਮੰਜ਼ਿਲ ਤੇ ਪਹੁੰਚਣਾ, ਤੁਸੀਂ ਉਹ ਚੀਜ਼ ਆਪਦੀ ਬਣਾ ਸਕਦੇ ਆ ਵੀ ਅੱਜ ਤੁਸੀਂ 10,000 ਜੇ ਮਹੀਨੇ ਦਾ ਕਮਾਉਣੇ ਆ, ਤੁਸੀਂ ਕੱਲ ਨੂੰ 20,000 ਕਮਾਵੋਗੇ, 20 ਤੋਂ ਬਾਅਦ ਤੁਸੀਂ ਲੱਖ ਰੁਪਇਆ ਕਮਾਵੋਗੇ। ਉਹ ਤੁਹਾਡਾ ਮਤਲਬ ਹੌਸਲਾ ਤੇ ਤੁਹਾਡੇ ਨਾਲ ਕਾਰੋਬਾਰ ਕੰਮ ਕਰਨ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ, ਗੇੜ ਹੋਣਾ ਚਾਹੀਦਾ, ਮਾਲਕ ਨੂੰ ਵਿੱਚ ਰਹਿਣਾ ਚਾਹੀਦਾ। ਇਹ ਬਿਜ਼ਨਸ ਇਕੱਲਾ ਇਹ ਜਿਹਾ ਜਿਹਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਥੋੜੇ ਥੋੜੇ ਪੈਸਿਆਂ ਦੇ ਨਾਲ ਵੀ ਬੰਦਾ, ਜੇ ਆਪਾਂ ਕਹਿ ਸਕਦੇ ਹਾਂ ਜਿਹੜੀ ਮੇਨ ਜੀ ਗੱਲ ਹੁੰਦੀ, ਹਰ ਇੱਕ ਬੰਦਾ ਪੈਸਿਆਂ ਵਾਸਤੇ ਕੰਮ ਕਰਦਾ, ਠੀਕ ਹੈ। ਜੇ ਪੈਸਿਆਂ ਵਾਸਤੇ ਕੰਮ ਕਰਦਾ, ਇਕੱਲਾ ਮੱਝਾਂ ਦਾ ਕੰਮ ਮੈਂ ਇਹੋ ਜਿਹਾ ਕਹਿ ਸਕਦਾ ਵੀ ਜਿਹੜੀਆਂ ਤੁਸੀਂ ਨੌਕਰਾਂ ਦੇ ਨਾਲ ਰਹਿ ਕੇ, ਨੌਕਰਾਂ ਦੇ ਨਾਲ ਕੰਮ ਕਰਵਾ ਕੇ ਤੁਸੀਂ ਲੱਖਾਂ ਤੋਂ ਤੁਸੀਂ ਕਰੋੜਪਤੀ ਜਿਹੜੀਆਂ ਇਹ ਛੇਤੀ ਬਣਾ ਸਕਦੀਆਂ। ਕੋਈ ਬਿਜ਼ਨਸ ਦੇ ਵਿੱਚ ਇੰਨੀ ਤਰੱਕੀ ਨਹੀਂ ਹੋ ਸਕਦੀ। ਹਾਂ, ਇਹਦੇ ਵਿੱਚ ਦੋ ਟਾਈਪ ਦੇ ਵਿੱਚ ਮਤਲਬ ਆਮਦਨ ਲੈਣੀ ਪੈਂਦੀ ਹੁੰਦੀ ਹੈ, ਉਹ ਵੀ ਆਪਾਂ ਗੁਰਪ੍ਰੀਤ ਬਾਈ ਕੋਲੇ ਖੜੇ ਆ, ਤੁਹਾਨੂੰ ਇਸ ਲੋੜ ਹੀ ਆਪਾਂ ਦੱਸਦੇ ਆ। ਜਿਵੇਂ ਹੁਣ ਇੱਕ ਮੱਝਾਂ ਦੁੱਧ ਤੇ ਚੱਲੀ ਜਾਂਦੀਆਂ, ਜੇ ਤਾਂ ਹੁਣ ਕੱਲਾ ਪ੍ਰੋਪਰ ਕਈ ਬੰਦੇ ਹੁਣ ਡੈਰੀਆਂ ਦੇ ਵਿੱਚ ਕੀ ਕਰਦੇ ਆ, ਉਹ ਕੱਲਾ ਦੁੱਧ ਹੀ ਲੈਣਾ, ਉਹਨਾਂ ਨੇ ਮਗਰ ਕਟਰੂ ਦੇਖਣਾ ਨਹੀਂ, ਉਹਨਾਂ ਨੇ ਕਟਰੂ ਮਰੇ ਖਪੇ ਕੁਛ ਮਰਜ਼ੀ ਹੋਵੇ, ਭਾਵੇਂ ਉਹ 5-7 ਦਿਨਾਂ ਦਾ ਕਿਸੇ ਨੂੰ ਫੜਾ ਦੇਣ, ਉਹਨਾਂ ਨੂੰ ਕਟਰੂ ਤੇ ਕੋਈ ਮਤਲਬ ਨਹੀਂ। ਇਹ ਜਿਹੜਾ ਇੱਕ ਬਰੀਡਿੰਗ ਫਾਰਮ ਦਾ ਮਤਲਬ ਇਹ ਹੁੰਦਾ, ਇਹਦੇ 'ਚ ਦੋ ਤਰ੍ਹਾਂ ਦੇ ਪੈਸੇ ਕਮਾਏ ਜਾਂਦੇ ਆ। ਪਹਿਲੇ ਪੈਸੇ ਜਿਹੜੇ ਹੁੰਦੇ ਆ ਪਸ਼ੂਆਂ ਦੇ ਵਿੱਚ ਜਦੋਂ ਬੰਦਾ ਕਮਾਉਂਦਾ ਦੁੱਧ ਦੇ ਨਾਲ, ਹਾਂ ਦੁੱਧ ਦੇ ਨਾਲ ਨਾਲ, ਪਰ ਜਦੋਂ ਮਾਵਾਂ ਦੁੱਧ ਦਿੰਦੀਆਂ ਉਹਨਾਂ ਦੇ ਵਿੱਚ 2-2 3-3 ਲੀਟਰ ਦੇ ਪੈਸੇ ਕੱਢ ਕੇ ਇਹਨਾਂ ਦੀਆਂ ਜਿਵੇਂ ਝੋਟੀਆਂ ਨੂੰ ਖਵਾਏ ਜਾਂਦੇ ਆ, ਠੀਕ ਹੈ। ਜੇ ਹਰ ਸਾਲ ਆਪਾਂ ਵੱਡੇ ਫਾਰਮ ਦੇ ਵਿੱਚੋਂ 10-12 ਕੱਟੀਆਂ ਵੀ ਤਿਆਰ ਕਰਦੇ ਆ, 10 10 ਹੀ ਰੱਖੋ, 12 ਵੀ ਨਾ ਰੱਖੋ, ਜੇ ਹਰ ਸਾਲ ਆਪਣੇ ਕੋਲੇ 20 ਪਸ਼ੂਆਂ ਦੇ ਵਿੱਚੋਂ ਦੁੱਧ ਦੇ 20 ਪਸ਼ੂ ਚੱਲਦੇ ਆ, ਉਹਨਾਂ ਨੂੰ ਤਾਂ ਕਮਾਈ ਦੇਣੀ ਦੇਣੀ ਆ, ਗੱਲ ਖਤਮ ਹੈ, 15-18 ਲੱਖ ਜਿਹੜੀ ਬਣਦੀ ਆ। ਪਰ ਜੇ 20 ਪਸ਼ੂਆਂ ਦੇ ਵਿੱਚ ਤੁਸੀਂ 10 ਕੱਟੀਆਂ ਵੀ ਵੇਚਦੇ ਆ ਝੋਟੀਆਂ ਬਣਾ ਕੇ, 3 ਸਾਲਾਂ ਬਾਅਦੋਂ 20 ਮੈਸਾਂ ਵਾਲੇ ਫਾਰਮ ਚੋਂ 3 ਸਾਲਾਂ ਬਾਅਦੋਂ ਜਿਵੇਂ ਮਰਜ਼ੀ ਤੁਸੀਂ 10-15 ਮੱਝਾਂ ਵੱਡੀਆਂ ਵੇਚ ਸਕਦੇ ਆ, ਉਹ ਤੁਹਾਡੀ ਬਰੀਡ ਤੇ ਆ। ਮਾੜੀ ਆ ਤਾਂ 1.5 ਲੱਖ ਦੀ ਵੀ ਹੋਊ। ਜੇ ਤੁਸੀਂ ਬਰੀਡ ਤੇ ਕੰਮ ਕਰਦੇ, ਜਿਵੇਂ ਗੁਰਪ੍ਰੀਤ ਬਾਈ ਵਰਗੇ ਕੰਮ ਕਰਦੇ ਆ, ਚਾਹੇ ਤੁਸੀਂ ਸਾਨੂੰ ਲਾ ਲਓ, ਤਾਂ ਫਿਰ ਤੁਹਾਡੀਆਂ ਆਟੋਮੈਟਿਕਲੀ ਲੱਖਾਂ ਜਾਣੀਆਂ ਬਾਈ। ਉਹ ਵੀ ਇੱਕ ਕਮਾਈ ਹੈ, ਉਹ ਇੱਕ ਚੈਨ ਬਣ ਜਾਂਦੀ ਆ। ਹਰ ਸਾਲ 20 ਪਸ਼ੂ ਸੂਣੇ ਆ, ਹਰ ਸਾਲ 10 ਕੱਟੀਆਂ ਤੁਹਾਡੇ ਕੋਲੇ ਜੰਮਣੀਆਂ, ਤੇ ਹਰ ਸਾਲ ਤੁਸੀਂ 10 ਹੀ ਮੈਸਾਂ ਵੱਡੀਆਂ ਵੇਚਣੀਆਂ। ਝੋਟੀਆਂ ਚੰਗੀਆਂ ਮੈਸਾਂ ਵੇਚ ਲਈਆਂ, ਮੈਸਾਂ ਚੰਗੀਆਂ ਝੋਟੀਆਂ ਵੇਚ ਲਈਆਂ, ਪਰ ਤੁਹਾਡੇ ਕੋਲੇ ਉਹ ਯਕੀਨਨ 25-30 ਲੱਖ ਰੁਪਏ ਦਾ ਇੱਕ ਬਜਟ ਬਣ ਜਾਂਦਾ ਹੁੰਦਾ ਵੀ ਹਰ ਵਾਰੀ ਯਾਰ ਇੰਨੇ ਕੁ ਨਾਲ ਚੱਲ ਪੈਣਾ। ਇਹ ਕੋਈ ਬਾਹਲੇ ਵੱਡੇ ਪੈਸਿਆਂ ਤੋਂ ਕੰਮ ਚਲਾਉਣ ਵਾਲਾ ਨਹੀਂ, ਥੋੜੇ ਥੋੜੇ ਤੋਂ ਹਾੜੀ ਸਾਉਣੀ ਤੋਂ ਵੀ ਚਲਾ ਸਕਦੇ ਆ ਤੁਸੀਂ।
ਥੋੜਾ ਥੋੜਾ ਆਪਦਾ ਪੈਸਾ ਕੱਢ ਕੇ ਬਜਟ ਕਰਕੇ, ਕੋਈ ਹਾੜੀ ਆ ਗਈ, ਸੌਣੀ ਆ ਗਈ, ਇੱਕ ਇੱਕ ਪਸ਼ੂ ਖਰੀਦੋ ਤੁਸੀਂ। ਪਰ ਇਹ ਚੀਜ਼ ਇੱਕ ਮੈਂ ਹੋਰ ਵੀ ਕਹਿਣਾ ਚਾਹੁੰਦਾ, ਕਈ ਗੱਲਾਂ ਯਾਦ ਆ ਜਾਂਦੀਆਂ ਹੁੰਦੀਆਂ ਵੀਡੀਓ ਬਣਾਉਣ ਦੇ ਵਿੱਚ ਹੀ। ਕਾਫੀ ਟਾਈਮ ਹੋ ਗਿਆ ਮੇਰੇ ਆਪਰੇਸ਼ਨ ਤੋਂ ਬਾਅਦ ਮੈਂ ਖੁੱਲ੍ਹ ਕੇ ਕਿਤੇ ਵੀਡੀਓ ਵੀ ਨਹੀਂ ਬਣਾਈ ਸੀ, ਤੇ ਅੱਜ ਤੁਹਾਨੂੰ ਵੀ ਪਤਾ ਲੱਗਦਾ ਹੋਊਗਾ, ਅੱਜ ਮੈਂ ਬੋਲਿਆ ਵੀ ਖੁੱਲ੍ਹ ਕੇ ਆ ਕਾਫੀ ਸਮੇਂ ਬਾਅਦ ਤੋਂ। ਤੇ ਵੀ ਜਿਹੜੀਆਂ ਚੀਜ਼ਾਂ ਇਹ ਮਾਂ ਪਿਓ ਦੇ ਹੱਥੀਂ ਹੁੰਦਾ ਆਪਦਾ ਜਵਾਕ ਖਰਾਬ ਕਰਨਾ ਜਾਂ ਉਹਨੂੰ ਕੰਮ 'ਚ ਪਾਉਣਾ, ਇਹ ਚੀਜ਼ਾਂ ਮੈਂ ਬਹੁਤ, ਕਿਉਂਕਿ ਮੇਰੇ ਕੋਲੇ ਪਰਸਨਲੀ ਯਾਰ ਦੋਸਤ ਆਉਂਦੇ ਰਹਿੰਦੇ ਆ, ਫੋਨ ਆਉਂਦੇ ਰਹਿੰਦੇ ਆ, ਇਹ ਚੀਜ਼ਾਂ ਦੇਖਣ ਨੂੰ ਗੁਰਪ੍ਰੀਤ ਬਾਈ ਬਹੁਤ ਮਿਲਦੀਆਂ।
ਹਾਂਜੀ।
ਕਿਉਂਕਿ ਦੇਖੋ ਮਾਂ ਪਿਓ ਹੈ, ਜੇ ਕੋਈ ਬੱਚਾ ਕਹਿੰਦਾ ਯਾਰ ਮੈਨੂੰ ਸ਼ੌਂਕ ਹੈ ਵੀ ਅਸੀਂ ਮੱਝਾਂ ਰੱਖਾਂਗੇ, ਯਾਰ ਮੈਂ ਵੀਡੀਓ ਦੇਖਦਾ, ਮੈਂ ਦੁੱਧ ਪਾਊਂ, ਉਹ ਕਰੂੰਗਾ, ਪਰ ਮਾਂ ਪਿਓ ਨਹੀਂ ਮੰਨਦਾ। ਠੀਕ ਹੈ, ਵਿਹਲੇ ਰਹਿਣ ਦੇ ਨਾਲੋਂ ਇਹ ਮੈਂ ਮਾਂ ਪਿਓ ਦਾ ਐ ਧੰਨਵਾਦ ਕਰੂੰਗਾ ਵੀ ਜਿਹੜਾ ਜਵਾਕ ਵਿਹਲਾ ਨਾ, ਉਹਨੂੰ ਰਹਿਣ ਦੇ ਨਾਲੋਂ 18-20 ਸਾਲਾਂ ਦਾ ਹੋ ਗਿਆ, ਉਹਨੂੰ ਜਵਾਕ ਨੂੰ ਥੋੜੇ ਕੰਮ 'ਚ ਪੁੱਛ ਪਾ ਲਓ, ਜਿੱਥੇ ਲੱਖਾਂ ਵਾਲੀ ਲੈਣੀ ਆ ਉੱਥੇ ਘੱਟ ਪੈਸੇ ਲਾ ਕੇ ਚੀਜ਼ ਲੈ ਲਓ। ਪਰ ਜਦੋਂ ਇੱਕ ਵਾਰੀ ਬੱਚਾ ਤੁਸੀਂ ਕੰਮ ਦੇ ਵਿੱਚ ਪਾਵੋਗੇ, ਜਦੋਂ ਨੂੰ ਤੁਹਾਡੇ ਬੱਚੇ ਨੇ ਜਵਾਨ ਹੋਣਾ, ਗਲਤ ਪਾਸੇ ਤੁਰਨਾ, ਉਦੋਂ ਪਹਿਲਾਂ ਉਹਦਾ ਧਿਆਨ ਆਪਦੇ ਰੁਜ਼ਗਾਰ 'ਚ ਹੋ ਜਾਣਾ।
ਹਾਂਜੀ।
ਉਹਨੂੰ ਬੰਦੇ ਨੂੰ ਐਂ ਲੱਗਣ ਲੱਗ ਜਾਣਾ, ਮੈਂ ਗਾਰੰਟੀ ਦਿੰਦਾ, ਜਿਹੜਾ ਮਾਂ ਪਿਓ ਆਪਦੇ ਬੱਚੇ ਦਾ ਕੰਮ ਤੋਰ ਕੇ ਦਿੰਦਾ, ਉਹਨੇ ਇਸ ਲੋਟ ਗਿਣਨ ਲੱਗ ਜਾਣਾ ਵੀ ਅੱਜ ਯਾਰ ਡੈਡੀ ਮੈਨੂੰ 300 ਬਚਿਆ, ਕੱਲ ਨੂੰ ਦੂਜੀ ਮੱਝ ਲੈਣੀ ਆ, ਮੈਂ 600 ਬਚਾਊਂ, 800 ਬਚਾਊਂ, ਐ ਲੋਟ ਕਰਕੇ ਲਾਲਚ ਪੈ ਜਾਂਦਾ। ਸਾਰੇ ਭਰਾ ਵੀ ਆਪਦੇ ਜਿਹੜੇ ਬੱਚਿਆਂ ਨੂੰ ਤੁਸੀਂ ਵੀ ਇਸ ਕੰਮ ਦੇ ਵਿੱਚ ਤੁਸੀਂ ਪਾਓ ਲਾਜ਼ਮੀ, ਥੋੜੇ ਥੋੜੇ ਨਾਲ ਕੁਛ ਨਹੀਂ ਹੁੰਦਾ। ਤੇ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਸੀ ਬਾਈ ਗੁਰਪ੍ਰੀਤ ਦਾ ਫਾਰਮ ਤੇ ਦੁੱਗਾਂ ਦਾ, ਤੇ ਪ੍ਰਮਾਤਮਾ ਕਿਰਪਾ ਕਰੇ ਮੂਹਰੇ ਫਾਰਮ ਵੱਡਾ ਹੋਈ ਜਾਂਦਾ, ਤੁਹਾਨੂੰ ਕਿਤੇ ਬਾਈ ਦਾ ਫਾਰਮ ਵੀ ਤੁਹਾਨੂੰ ਦਿਖਾਵਾਂਗੇ ਸਪੈਸ਼ਲੀ, ਉਹ ਵੀ ਵੀਡੀਓ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ।